ਇਹ ਮੰਜ਼ਰ ਬਣਿਆ ਪਿਆ, ਦੇਖ ਸਕਦੇ ਹੋ। ਬੱਚਿਆਂ ਦੇ ਬੂਟ, ਜਰਾਬਾਂ, ਕੱਪੜੇ ਸਭ ਗੰਦੇ ਸੀਵਰੇਜ ਦੇ ਪਾਣੀ ਦੇ ਵਿੱਚ। ਇਹ ਹੈ ਮਲਕਾਣਾ ਪੱਤੀ ਦੀ ਵਾਰਡ, ਜਿੱਥੇ ਅੱਜ ਇੱਕ ਹਫ਼ਤੇ ਦੇ ਨੇੜੇ ਹੋਣ ਵਾਲਾ ਹੈ ਤੇ ਕਿਵੇਂ ਪਾਣੀ ਦੇ ਵਿੱਚੋਂ ਦੇਖੋ, ਬੂਟ ਖਰਾਬ, ਜਰਾਬਾਂ ਖਰਾਬ, ਮੋਟਰਸਾਈਕਲ ਰਸਤੇ ਦੇ ਵਿੱਚ ਹੀ ਖੜ ਗਿਆ। ਇਹ ਮੰਜ਼ਰ ਬਣਿਆ ਪਿਆ, ਦੇਖ ਸਕਦੇ ਹੋ। ਬੱਚਿਆਂ ਦੇ ਬੂਟ, ਜਰਾਬਾਂ, ਕੱਪੜੇ ਸਭ ਗੰਦੇ ਸੀਵਰੇਜ ਦੇ ਪਾਣੀ ਦੇ ਵਿੱਚ ਤੇ ਕੋਸਦੇ ਨਜ਼ਰ ਆਉਂਦੇ ਨੇ ਪ੍ਰਸ਼ਾਸਨ ਨੂੰ। ਪ੍ਰਸ਼ਾਸਨ ਤੋਂ ਇਹੀ ਕਹਿੰਦੇ ਨੇ ਕਿ ਵੀ ਦੇਖੋ ਕੀ ਹਾਲ ਹੋਇਆ ਪਿਆ ਮਲਕਾਣਾ ਪੱਟੀ ਦੀ ਵਾਰਡ ਦਾ। ਇਹ ਮਲਕਾਣਾ ਪੱਤੀ ਦੀ ਵਾਰਡ ਦਾ ਹਾਲ ਦੇਖ ਲਓ। ਮਲਕਾਣਾ ਪੱਤੀ ਦੀ ਵਾਰਡ ਨੰਬਰ ਸੋਲਾਂ ਦਾ ਹਾਲ ਹੈ ਇਹ।
ਚੱਲ ਮਾੜਾ ਕ- ਉਹ ਦੇ ਨਿੰਮੇ ਬਾਹਰ, ਰਹਿਣ ਦੋ ਫਿਰ, ਰਹਿਣ ਦੋ।
ਲੋਕਾਂ ਦੇ ਮੋਟਰਸਾਈਕਲ, ਸਕੂਟਰ ਵੀ ਇਹਦੇ ਵਿੱਚ ਬੰਦ ਹੁੰਦੇ ਪਏ ਨੇ, ਦੇਖ ਸਕਦੇ ਹੋ। ਆ ਨੌਜਵਾਨ ਦੀ ਐਕਟਿਵਾ ਵੀ ਪਾਣੀ ਦੇ ਵਿੱਚੋਂ ਨਿਕਲਣ ਕਰਕੇ ਬੰਦ ਹੋ ਗਈ। ਇਹ ਨੌਜਵਾਨ ਦਾ ਕੀ ਕਸੂਰ ਹੈ ਜਿਹਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਹੈ? ਪਹਿਲਾਂ ਉਹਦੀ ਐਕਟਿਵਾ ਬੰਦ ਹੋ ਗਈ ਤੇ ਹੁਣ ਇੱਕ ਦੂਜੇ ਤੋਂ ਲਿਫਟ ਮੰਗਣਗੇ ਜਾਂ ਕਿਸੇ ਨੂੰ ਬੁਲਾਉਣਗੇ ਤੇ ਇਹਨਾਂ ਦੇ ਕੰਮ ਵਿੱਚ ਵਿਚਾਲੇ ਅਟਕ ਗਏ। ਲੋਕਾਂ ਦਾ ਕੀ ਕਸੂਰ ਹੈ? ਲੋਕ ਕਹਿੰਦੇ ਅਸੀਂ ਵੋਟਾਂ ਪਾਈਆਂ ਸੀਗੀਆਂ ਤੇ ਸਾਡੇ ਨਾਲ ਇਹ ਜਿਹਾ ਕੰਮ ਕਿਉਂ ਹੋ ਰਿਹਾ? ਦੇਖ ਸਕਦੇ ਹੋ, ਸਾਰੇ ਮੁਹੱਲੇ ਦੇ ਵਿੱਚ ਪਾਣੀ ਹੀ ਪਾਣੀ ਹੋਇਆ ਪਿਆ ਹੈ। ਇੱਥੇ ਪੰਜ ਸੱਤ ਸੀਵਰੇਜ ਨੇ ਜਿਹੜੇ ਕਿ ਵੀ ਬਲੋਕ ਹੋਏ ਪਏ ਨੇ ਔਰ ਇਹ ਮੰਜ਼ਰ ਜਿਹੜਾ ਹੈ, ਅੱਜ ਦਾ ਨਹੀਂ ਹੈ, ਇਸ ਨੂੰ ਕਿੰਨੇ ਹੀ ਦਿਨ ਹੋ ਚੁੱਕੇ ਨੇ। ਅੱਜ ਸੱਤਰ ਸਾਲ ਭਾਵੇਂ ਦੇਸ਼ ਆਜ਼ਾਦ ਹੋ ਗਏ ਨੂੰ ਹੋ ਗਏ ਨੇ, ਪਰ ਅੱਜ ਵੀ ਲੋਕ ਇਹਨਾਂ ਮਸਲਿਆਂ ਦੇ ਵਿੱਚ ਹੀ ਅਟਕੇ ਪਏ ਨੇ, ਇਹਨਾਂ ਮਸਲਿਆਂ ਦੇ ਵਿੱਚ ਹੀ ਅਟਕੇ ਪਏ ਨੇ ਕਿ ਗਲੀਆਂ, ਨਾਲੀਆਂ, ਸੀਵਰੇਜ ਅੱਜ ਵੀ ਉੱਥੇ ਤੱਕ ਹੀ ਸੀਮਿਤ ਨੇ। ਕਦੋਂ ਵਿਕਾਸ ਹੋਊਗਾ, ਉਹ ਤਾਂ ਸਮਾਂ ਹੀ ਦੱਸੇਗਾ, ਪਰ ਜੋ ਮਲਕਾਣਾ ਪੱਤੀ ਦਾ ਅੱਜ ਦਾ ਹਾਲ ਹੈ, ਉਹ ਕਿਸੇ ਨੂੰ ਦੇਖਿਆ ਔਰ ਦੱਸਣ ਦੀ ਲੋੜ ਨਹੀਂ ਹੈ। ਇੰਜ ਲੱਗਦਾ ਜਿਵੇਂ ਕਿ ਵੀ ਜੋ ਕਹਿੰਦੇ ਛੱਪੜ ਜਾਂ ਟੋਭੇ ਪਿੰਡਾਂ ਦੇ ਵਿੱਚ ਹੁੰਦੇ ਸੀਗੇ, ਹੁਣ ਸ਼ਹਿਰਾਂ ਦੇ ਵਿੱਚ ਵੀ ਬਣਨ ਲੱਗ ਪਏ ਨੇ। ਇਹ ਮੰਜ਼ਰ ਹੈ ਸਮਾਣਾ ਸ਼ਹਿਰ ਦੀ ਮਲਕਾਣਾ ਪੱਤੀ ਵਾਰਡ ਦਾ ਹਾਲ ਹੈ, ਵਾਰਡ ਨੰਬਰ ਸੋਲਾਂ, ਜਿੱਥੇ ਦੇਖ ਸਕਦੇ ਹੋ, ਉੱਥੋਂ ਲੈ ਕੇ ਤੁਹਾਨੂੰ ਅੱਗੇ ਵੀ ਦਿਖਾ ਰਹੇ ਹਾਂ।
ਦੇਖ ਸਕਦੇ ਹੋ ਦੂਰ ਦੂਰ ਤੱਕ ਪਾਣੀ ਪਾਣੀ ਹੈ। ਪਾਣੀ ਦਾ ਕਿਸੇ ਪਾਸੇ ਕੋਈ ਨਿਕਾਸ ਨਾ ਹੋਣ ਕਰਕੇ ਸਾਰੇ ਪਾਸੇ ਪਾਣੀ ਹੀ ਪਾਣੀ ਚੱਲ ਰਿਹਾ। ਦੇਖ ਸਕਦੇ ਹੋ ਕਿਵੇਂ ਸੀਵਰੇਜ ਬਲੋਕ ਨੇ। ਸਾਡੇ ਨਾਲ ਵੀ ਇੱਕ ਸੀਵਰੇਜ ਹੈ, ਦਿਖਾ ਰਹੇ ਆ ਇਹ ਵੀ। ਦੇਖੋ ਕਿਵੇਂ ਸੀਵਰੇਜ ਦੇ ਵਿੱਚੋਂ ਓਵਰਫਲੋ ਪਾਣੀ ਚੱਲ ਰਿਹਾ ਹੈ। ਈਓ ਸਾਹਿਬ ਨੂੰ ਚਾਹੀਦਾ ਆਪ ਆ ਕੇ ਇੱਕ ਵਾਰੀ ਗੇੜਾ ਮਾਰਨ ਤੇ ਲੋਕਾਂ ਦੀਆਂ ਮੁਸ਼ਕਲਾਂ ਨੂੰ ਸੁਣਨ ਤੇ ਦੇਖਣ ਕਿ ਕਿਵੇਂ ਹੁਣ ਤੁਹਾਨੂੰ ਲੋਕ ਦਿਖਾ ਰਹੇ ਆ ਕਿਵੇਂ ਨਿਕਲਦੇ ਨੇ। ਇਹ ਵਾਰਡ ਨੰਬਰ ਸੋਲਾਂ ਮਲਕਾਣਾ ਪੱਤੀ ਦਾ ਹਾਲ ਹੈ। ਦੇਖ ਸਕਦੇ ਹੋ ਸਾਰਿਆਂ ਪਾਸੇ ਪਾਣੀ ਹੀ ਪਾਣੀ ਹੈ। ਬਸ ਚਲੋ ਬਚਦੇ ਬਚਾਉਂਦੇ ਸਿਰਫ ਇਹੀ ਹੈ ਕਿ ਵੀ ਆਪਣੀ ਮੰਜ਼ਿਲ ਤੱਕ ਪਹੁੰਚ ਜਾਈਏ। ਜਿਹਦਾ ਵਿੱਚ ਮੋਟਰਸਾਈਕਲ ਸਕੂਟਰ ਖੜ੍ਹ ਗਿਆ ਤਾਂ ਉਹਦੇ ਬੂਟ, ਕੱਪੜੇ ਸਭ ਕੁਝ ਉਹਦਾ ਖਰਾਬ। ਇਹ ਹਾਲ ਹੈ ਵਾਰਡ ਨੰਬਰ ਸੋਲਾਂ ਮਲਕਾਣਾ ਪੱਤੀ ਦਾ। ਲੋਕਾਂ ਦੇ ਅੱਗੇ ਫੁੱਟ ਫੁੱਟ ਪਾਣੀ ਖੜ੍ਹਾ ਹੈ, ਨਾ ਹੀ ਲੋਕ ਘਰਾਂ 'ਚੋਂ ਆ ਜਾ ਸਕਦੇ ਨੇ ਅਤੇ ਦਿਨ ਵੇਲੇ ਹੀ ਆਪਣੇ ਕੰਮਕਾਰ ਨਿਬੇੜ ਲੈਂਦੇ ਨੇ ਕਿ ਵੀ ਸਾਨੂੰ ਬਾਹਰ ਗੰਦੇ ਪਾਣੀ ਦੇ ਵਿੱਚ ਸਾਡੇ ਕੱਪੜੇ ਜਾਂ ਬੂਟ ਚੱਪਲਾਂ ਨਾ ਨਾ ਖਰਾਬ ਹੋਣ। ਲੋਕਾਂ ਨੇ ਵੀ ਬਸ ਹੁਣ ਇਹ ਅੰਦਾਜ਼ਾ ਲਾ ਲਿਆ ਕਿ ਵੀ ਸ਼ਾਮ ਨੂੰ ਅਤੇ ਸਵੇਰੇ ਪਾਣੀ ਖੂਬ ਖੜ੍ਹਦਾ ਅਤੇ ਦੁਪਹਿਰ ਵੇਲੇ ਪਾਣੀ ਘੱਟ ਜਾਂਦਾ, ਕਿਉਂਕਿ ਉਦੋਂ ਟੂਟੀਆਂ ਦਾ ਪ੍ਰੈਸ਼ਰ ਵੀ ਨਹੀਂ ਹੁੰਦਾ, ਟੂਟੀਆਂ ਵੀ ਇੰਨੀਆਂ ਨਹੀਂ ਚੱਲਦੀਆਂ ਅਤੇ ਸਵੇਰੇ ਸ਼ਾਮ ਪਾਣੀ ਦਾ ਪ੍ਰੈਸ਼ਰ ਵੀ ਪੂਰਾ ਹੁੰਦਾ ਅਤੇ ਆਪਣੇ ਕੰਮ ਦੁਪਹਿਰ ਵੇਲੇ ਨਿਬੇੜ ਕੇ ਆਪਣੇ ਦਰਵਾਜ਼ੇ ਬੰਦ ਕਰ ਲੈਂਦੇ ਨੇ। ਇਹੀ ਹਾਲ ਹੈ ਇਸ ਟਾਈਮ ਮਲਕਾਣਾ ਪੱਤੀ ਵਾਰਡ ਦਾ।